ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਪੁ ਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੀ ਸਾਹਿਬ ਗੁਰ ਪ੍ਰਸਾਦਿ ਜਕ ਤਾਤ ਸਚੁ ਜੋਤਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੇ ਸੋਚ ਨਾ ਹੋਈ ਜੇ ਸੋਚੀ ਲਖਵਾ ਸੁਪੈ ਚੁੱਪ ਨਾ ਹੋਈ ਜੇ ਲਾਇ ਰਹਾ ਰਵਤਾਰ ਧੁਖਿਆ ਫਿਕਨਾ ਤਰੀ ਜੇ ਬਨਾਪੀਆਂ ਭਾਰ ਸਚਨ ਪਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਹਿਓ ਸਚਿਆਰਾ ਹੋਈ ਐ ਕੋ ਕੂੜਾ ਟੁੱਟਾ ਪਾ ਲੋ ਤੁਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੰਮ ਨਾ ਤਾਰ ਹੁਕਮ ਨਾ ਕਹਿ ਅਜਾਈ ਹੁਕਮੇ ਹਾਨ ਜੀ ਹੁਕਮ ਮੇ ਲੇਵੜਿ ਆਈ ਹੁਕਮੇ ਉਤਨੀ ਚ ਹੁਕਮਾ ਲਿਖ ਦੁਖ ਸੁਖ ਸੁਪਾਈ ਹੈ ਇਕਨਾ ਹੁਕਮੇ ਬਖਸ਼ੀਸ ਏਕ ਹੁਕਮੇ ਸਦਾ ਭਾਈ ਹੈ ਬਖਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੇ ਬੁਝਹਿ ਤਾ ਹਉ ਮੈਂ ਕਹਿ ਨਾ ਕੋਏ ਗਾਵੇ ਕੋ ਤਾਣ ਹਵੇ ਬਿਜਾ ਤਾਣ ਗਾਵੇ ਕੋ ਦਾਤ ਜਾਣੇ ਨੀਸਾ ਗਾਵੈ ਤੋਬ ਨੋ ਡਿਆਂ ਨਾ ਚਾਰੋ ਗਾਵੈ ਕੋ ਵਿਦਿਆ ਵਿਖਣੇ ਚਾਰ ਗਾਵੈ ਕੋ ਸਾਜ ਕਰੇ ਤਨਖੇ ਗਾਵੈ ਤੋ ਜੀ ਲੈ ਬਦੇ ਗਾਤ ਕੋ ਜਾਪੈ ਦਿਸੈ ਦੂਰ ਗਾਵੈ ਤੋ ਵਿਖੇ ਹੱਥ ਰਖ ਦੂਰ ਕਥਨਾ ਕਥਿਨਾ ਆਵੈ ਤੋਟ ਕਛ ਕਤ ਕਦੇ ਕੋਟੇ ਪੋਟ ਪੋਟ ਦਿੰਦਾ ਦਿਲੰਦ ਚ ਪਾਹੇ ਗਾਨ ਜੰਤਰ ਖਾਹੀ ਕਾਹੇ ਤੁਮੇ ਹ ਤੁੰਤ ਲਾਇ ਰਾਹੁ ਨਾਨਕ ਸਵੇ ਪ੍ਰਵਾਹੋ ਸਾਚਾ ਸਾਹਿਬ ਸਾਚ ਨਾਏ ਭਾਗਿਆ ਭਉ ਅਪਾਰ ਆਖੇ ਮੰਗਹਿ ਦਿਹ ਦਿਹ ਦਾਤ ਕਰੇ ਦਾਤਾਰ ਫਿਰ ਕਿ ਅਗਰ ਕੀਏ ਜਿਤ ਦਿਸੈ ਦਰਵਾਜ ਮਹੁ ਕੇ ਬੋਲਣ ਬੋਲੀਏ ਜਿਸ ਸੁਣਹੇ ਪਿਆਰ ਅਮਰਤ ਵੇਲਾ ਸਤਨਾਵ ਵਢਿਆਏ ਵਿਚਾਰ ਕਰਮੀ ਆਵੇ ਕਪੜਾ ਨਦਰੀ ਮਹੁ ਦਵਾਰ ਨਾਨਕ ਐਬ ਜਾਣੀਐ ਸਭੇ ਆਪੇ ਸਿਆਰ ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਿਰੰજન ਸੋਇ ਜਿਨ ਸੇ ਵਿਆ ਤਿਨ ਪਾਇਆ ਮਾਨ ਨਾਨਕ ਗਾਵੈ ਗੁਣੀ ਨਿਧਾਨ ਗਾਵੈ ਸਿਮੇ ਅਨਰਥਿਏ ਭਾਉ ਦੁੱਖ ਪਰ ਹਰ ਸੁਖ ਘਰ ਲੈ ਜਾਇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਆਸmai ਗੁਰਇਸਰ ਗੁਰਗੋਤਵਰਮਾ ਗੁਰਬਾਰਮਤੇ ਮਾਈ ਜੇਹੋ ਜਾਣਾ ਆਤਮਾ ਨਾਨਕ ਧਰਨਾ ਦਾ ਥਨ ਨਾ ਜਾਏ ਗੁਰਾਂ ਇੱਕ ਦਹਿ ਬੁਝਾਈ ਸਬਨਾ ਜੀਆ ਕਾ ਇੱਕ ਦਾਤਾ ਸੋ ਨਾ ਵਿਸਰਨ ਜਾਏ ਤੀਰਥ ਨਾ ਵਜਤਾ ਆਵਣ ਪਾਣੇ ਕੇ ਨਾਇ ਕਰੇ ਜਿਤੇ ਸ੍ਰਿਸ਼ਤ ਸੁਪਾਈ ਲਖਾਂਣ ਕਰਮਾਂ ਕੋ ਮਿਲ ਲੈ ਲਈ ਮਤ ਵਿਚ ਰਤਨ ਜਵਾਹਰ ਮਾਨਤੋ ਜੇ ਇੱਕ ਗੁਰ ਕੇ ਸਿੱਖ ਸੁਣੀ ਗੁਰਾਂ ਇੱਕ ਦਹਿ ਬੁਝਾਈ ਸਬਨਾ ਜੀਆ ਕਾ ਇੱਕ ਦਾਤਾ ਸੋ ਨਾ ਵਿਸਰਨਾ ਜਾਏ ਜੇ ਜਪਚਾਰੇ ਆਰਜਾ ਹੋਰ ਸੁਣੇ ਹੋਏ ਨਵਾਂ ਗੰਡਾ ਵਿੱਚ ਜਾਣੀਐ ਨਾਲਕਲੈ ਸੁਮ ਕੋਏ ਚੰਗਾ ਨਾਮ ਰਖਾਇ ਕੈ ਜਸ ਤੀਰਤ ਜਗਲ ਜੇ ਤਿਸ ਨੰਦਰ ਨਾਇ ਆਵਈ ਤਾ ਬਾਤ ਨਾ ਪਛੈ ਕੇ ਕੀਤਾ ਅੰਦਰ ਕੀਪ ਕਰ ਦੋਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਹਕ ਨਸ ਜਈ ਜੇ ਤਿਸ ਗੁਣਾ ਕੋਈ ਕਰੇ ਸੁਣਾ ਸਿੱਧ ਤੇ ਅਸੁਰਨਾਥ ਸੁਣਾ ਤਹਤ ਤਉਲ ਆਕਾਸ਼ ਸੁਣਾ ਦੇਵ ਲੋਤ ਪਾਤਾਲ ਸੁਣਿਆ ਪਵਨਾ ਸਤੈ ਕਾਲ ਨਾਨਕ ਭਗਤ ਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਇਸਰ ਬਰਮਾ ਇੰਦੋ ਸੁਣਿਆ ਮੁਖ ਸੁਲਾਣ ਮੰਦੋ ਸੁਣਿਆ ਜੋਗੋ ਜੁਗਤ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤ ਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅੱਠ ਸਠ ਕਾ ਇਸਨਾਨ ਸੁਣੈ ਪੜ ਪੜ ਪਾਪ ਆਤਮਾਨ ਨਾ ਲਗ ਸਹਜ ਧਿਆਨ ਨਾਨਕ ਤੱਕ ਦਾ ਵਿਕਾਸ ਸੁਣੈ ਦੁਖ ਪਾਪ ਦਾ ਨਾਸ ਸੁਣੈ ਸਰਾ ਗੁਨਾਹ ਕੇਗਾ ਸੁਣੈ ਸੇ ਅਸੀਰ ਬਾਦਸ਼ਾ ਸੁਣੈ ਅੰਧੇ ਪਾਵੇ ਰਹੋ ਸੁਣੈ ਹੱਥ ਦੋ ਵਸਗਾ ਨਾਨਕ ਤੱਕ ਦਾ ਵਿਕਾਸ ਸੁਣੈ ਦੁਖ ਪਾਪ ਦਾ ਨਾਸ ਨੇ ਕੀਤ ਤੋ ਬਿਨ ਨ ਜਾਏ ਜੇ ਕੋ ਕਹਿ ਪਛਬ ਤਾਏ ਕਾਗਜ ਕਲਮ ਨਾਲ ਲਿਖਣ ਹਾਰ ਨਾ ਕਾਬ ਖ ਕਰਨ ਵਿਚਾਰ ਐਸਾ ਨਾਮ ਨਰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਨੁਰਤ ਹੋਏ ਮਨ ਉਦਧਾ ਨਾ ਸਗ ਘਮਣ ਕੇ ਸਦ ਮਨ ਮਹਰ ਚੋਟਾ ਨਾ ਖਾਏ ਮਨ ਨ ਜਨਕਾ ਸਾਥ ਨਾ ਜਾਏ ਐਸਾ ਨਾਮ ਨਰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਨ ਮਾਰ ਖਾ ਨਾ ਪਾਏ ਮਨ ਨ ਪਾਸਾ ਪ੍ਰਗਟ ਜਾਏ ਮਨ ਨ ਮਗਨਾ ਚੱਲੇ ਪੰਥ ਮਨ ਨ ਧਰਤੀ ਸਭਾ ਐਸਾ ਨਾਮ ਨਰੰਜਨ ਹੋਏ ਜੇ ਤੂੰ ਮਨ ਜਾਣੇ ਮਨ ਕੋਏ ਮਨ ਨ ਪਾਵੇ ਨ ਦਵਾਰ ਮਨ ਨ ਪ੍ਰਭਰ ਸਤਾਤ ਮਨ ਨ ਤਰਾ ਤਾਰੇ ਗੁਰ ਸਿੱਖ ਨਾਨਕ ਅਗਨ ਪਿਖ ਐਸਾ ਨਾਮ ਨਰੰਜਨ ਹੋਏ ਜੇ ਤੂੰ ਮਨ ਜਾਣੇ ਮਨ ਕੋਏ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚ ਭਾਵ ਦਰਗਮਾਨ ਪੰਚ ਸੋਹ ਦਰਜਾਨ ਪੰਚ ਕਾ ਗੁਰ ਤੇ ਧਿਆਨ ਜੇ ਕੋ ਕਹ ਕਰੇ ਵਿਚਾਰ ਕਰਤੇ ਤੈ ਤਣ ਨਾਹੀ ਸੁਮਾਰ ਤਹਲ ਤਰੰਦ ਆਤਾ ਪੂਤ ਸੰਤੋਖ ਸਾਪ੍ਰਖਿਆ ਜਨ ਸੂਤ ਜੇ ਕੋ ਉਪਜਵ ਤਿਆਰ ਤਵਲੇ ਉਪਰ ਕਿਤਾ ਭਾਰ ਅਹਤੀ ਹੋਰ ਪਰ ਹੋਰ ਹੋਰ ਦਸਤੇ ਭਰਤ ਲੈ ਕੰਨ ਜੋਰ ਜੀ ਜਾਤਾਂ ਦਾ ਤੈ ਨਾਵ ਸਭ ਨਾਲ ਕਿਆ ਬੜੀ ਕਲਾ ਮਹੋਲੇ ਕਾਲਿਕ ਜਾਣੇ ਕੋ ਲੇਖਾ ਲਿਖਿਆ ਤੇਤਾ ਹੋਏ ਕੇਤਾ ਤਨ ਸਵਾਲੇ ਹੋਏ ਰੂਪ ਕੀਤੀ ਦਾ ਜਾਣੇ ਕੌਣ ਤੂਤ ਕਿ ਤਪ ਸੌਰ ਇਕੁ ਕਵਾ ਤਿਸਤੇ ਹੋਏ ਲਹ ਦਿਆ ਰੂਪ ਦਰਤ ਕਮਣ ਕਹਾ ਵਿਚਾਰ ਆਰੇ ਨ ਜਾਵਾ ਏਤਵਾਰ ਜੋ ਤੁਧ ਭਾਵੈ ਸਾਇ ਭਲੀਕਾਰ ਕੌਂਸ ਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਵ ਸੰਖ ਪੂਜੈ ਸੰਸ ਤਪਤਾਵ ਸੰਖ ਗ੍ਰੰਥ ਮੁਖਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਲਕ ਗੁਣ ਧਿਆਨ ਵਿਚਾਰ ਸੰਖ ਸਤੀ ਅ ਸੰਖ ਦਾਤਾ ਅਸੰਖ ਸੂਰਮਹੋਂ ਅਖਸਾਰ ਸੰਖ ਸੁਨ ਲਿਵ ਲਾਇ ਤਾਰ ਗੁਰਤ ਕਮਨ ਕਹਾ ਵਿਚਾਰ ਵਾਰ ਨ ਜਾਵਾਂ ਇੱਕ ਵਾਰ ਜੋ ਤੂੰ ਭਾਵੈ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੁਰਖ ਅੰਧ ਕਦੂਰ ਅਸੰਖ ਚੋਰ ਰਾਮਪੁਰ ਅਸੰਖ ਅਮਰਤਰ ਜਾਹੇ ਜੋਰ ਅਸੰਖ ਗਲ ਬਲ ਹਤਿਆਤਮਾ ਹੈ ਅਸੰਖ ਪਾਪੀ ਭਾਪ ਕਰ ਜਾ ਅਸੰਖ ੜਿਆ ੜੂੜੇ ਫੇਰ ਆਹੇ ਅਸੰਖ ਮਲੇਛ ਮਲ ਭੱਕ ਕਾਹੇ ਅਸੰਖ ਸਿਰ ਕਰੇ ਭਾਰ ਨਾਨਿਤ ਕਹੇ ਵਿਚਾਰ ਆਰਿਆ ਨ ਜਾਵਾਂ ਇੱਕ ਵਾਰ ਜੋ ਤੁ ਪਹਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ ਅਸੰਖ ਕਹੇ ਸਿਰਫ ਹਰ ਹੋਏ ਤੇਰੇ ਨਾਮ ਤੇ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਤੇ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਗ ਵਖਾਣ ਜਨ ਅਹ ਲਿਖੇ ਤੇ ਸਸਰ ਨਾਹੇ ਜੇ ਫਰਮਾਏ ਤੇ ਉਤ ਪਾਹੇ ਜੇ ਤਾ ਕੇ ਤਾ ਤੇ ਤਾ ਨਾਮ ਵਿਣ ਨਾ ਵੈ ਨਾਹੀ ਕੋ ਥਾਉ ਕੁਦਰਤ ਕਮਨ ਕਹਾ ਵਿਚਾਰ ਤੁਹਾਰੇ ਨਾ ਜਾਵਾਂ ਇੱਕ ਵਾਰ ਜੋ ਤੁਧ ਕਹਾ ਵੈਸਾ ਏ ਪਲੇਕਾਰ ਤੁਸ ਦਾ ਸਲਾਮ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸਤੇ ਮੋਹ ਪਲੇਟੇ ਕੱਪੜ ਹੋਏ ਦੇ ਸਾਬਣ ਲਈਏ ਘੋ ਧੋਏ ਭਰੀਏ ਮਨ ਪਾਪਾਂ ਦਾ ਸੰਗ ਹਉ ਭੂਪਾ ਨਵ ਕਰੰਗੁ ਉਨੇ ਪਾਪੇ ਆਕਣ ਨਾ ਕਰ ਕਰ ਕਰਣਾ ਲਿਖ ਲੈ ਜਾਹੋ ਆਪੇ ਵੀ ਜਾਪੇ ਹੀ ਖਾਹੋ ਨਾਨਕ ਪ੍ਰਭੂਮੀ ਆਵਜਾ ਤੀਰਥ ਦਪ ਦੇ ਆਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ ਸੁਣਿਆ ਮਨਿਆ ਮਨ ਕੀਤਾ ਭਾਵ ਅੰਤਰਗਤ ਕੀਰਤਿ ਮਲ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਜੇਨ ਨੂੰ ਕੀਤਾ ਭਗਤਾਂ ਹੋਏ ਸਵਸਥ ਆਤਵਾਨੀ ਬਰਮਾਓ ਸਤਿ ਸੰਹਾਰ ਸਦਾ ਮਨ ਚਾਓ ਕਮਨ ਸੁਵੇਲਾ ਵਖਤ ਕਮਣ ਕਮਨ ਚਿਤ ਕਮਨ ਵਾਰ ਕਮਨ ਸਰੂਪ ਤੇ ਮਹੋ ਕਮਨ ਜਿਤ ਹੋਵਾ ਆਕਾਰ ਰੇਲ ਨ ਪਾਈਆ ਪੰਡਤੀ ਜੇ ਹੋਵੈ ਲੇ ਪੁਰਾਣ ਵਕਤ ਨ ਪਾਇਓ ਕਾਤੀਆ ਜੇ ਲਖਨ ਲੇਖ ਪੁਰਾਣ ਥਿਤਵਾਰ ਨ ਜੋਗੀ ਜਾਣੈ ਪ੍ਰਤਮਾ ਹੋਣਾ ਕੋਈ ਜਾ ਕਰਤਾ ਸੱਚੀ ਕੋ ਸਾਜੇ ਆਪੇ ਜਾਣੈ ਸੋਈ ਦਿਵ ਕਰਿਆ ਆਖਾਂ ਕੇ ਸਾਲਾਜ ਕਿਉ ਵਰਨੇ ਕਬ ਜਾਣਾਂ ਨਾਨਕ ਆਖਣ ਸਭ ਤੋਂ ਆਖ ਆਖ ਇੱਕ ਦੂ ਇੱਕ ਤਿਆਣ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੈ ਨਾਨਕ ਦੇਵੂ ਆਪੋ ਜਾਣ ਅੱਗੇ ਗਿਆ ਨਾ ਸੋ ਹੱਤ ਪਾਤਾਲ ਪਤਾਲ ਲੋ ਅਕਾਸ਼ ਅਗਾਸ ਔੜਕ ਔੜਕ ਫਾਲਸ ਕੇ ਵੈਦ ਕਹੈ ਨਿਕਵਾਤ ਸਹਸ ਤਾਰਹਿ ਬੈਨ ਤੇ ਬਾਏ ਸੋ ਇਤਿਹਾਸ ਲਿਖਾ ਹੋਇ ਤਖ ਲਿਖੀਐ ਲਿਖੇ ਹੋਏ ਵਿਨਾਸ਼ ਨਾਨਕ ਵਡਾਇਆ ਕੀਐ ਅਪ ਜਾਣ ਆਪ ਸਾਰੀ ਸਲਾਹ ਹੈ ਏਤੀ ਸੂਰਤ ਨ ਪਾਈਆ ਨਦਿਆਂ ਅਤਿ ਵਾਪਵਹ ਸਮੰਤ ਨ ਜਾਣਿਆ ਸਮੰਤ ਸਹਾ ਸੁਤਾਨਾ ਗਰਹ ਸੇਤੀ ਮਾਲਕਨ ਕਿੜੇ ਤਿਲ ਨ ਹੋਨੇ ਜਿਤ ਤਸਮਨ ਹੁਣਾ ਵਿਸਰਹਿ ਅੰਤਨਾ ਸਿਰਜੀ ਕਹਿਣਾ ਅਨੰਤ ਅੰਤਨਾ ਕਰਨ ਦਿਨ ਅਨੰਤ ਅੰਤਨਾਵੇ ਕਣਸਣਾ ਨੰਤ ਅੰਤਨਾ ਜਾਪੈ ਕਾਮ ਮੰਤ ਅੰਤਨਾ ਜਾਪੈ ਕੀਤਾ ਆਕਾਰ ਅੰਤ ਨ ਜਾਪੈ ਪਰਾਵਾਰੋ ਅੰਤ ਕਾਰਣ ਕਿਤੇ ਵਿਲਲਾਹੇ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੈ ਕੋਏ ਬਖਤਾ ਕਹੀਏ ਬਖਤਾ ਹੋਏ ਪਟਾ ਸਾਹਿਬ ਕੋ ਉੱਚਾ ਥਾਉ ਉੱਚੇ ਉਪਰ ਕੋ ਉੱਚਾ ਨਾਉ ਐਬੜਾ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੈ ਸੋਏ ਜਿਵੜਿਆ ਆਪ ਜਾਣੈ ਆਪ ਆਪ ਨਾਨਕ ਮਦਰੀ ਕਰਮੀ ਦਾਤ ਵਹਤਾ ਕਰਮ ਲਿਖਿਆ ਨਾ ਜਾਇ ਵੱਡਾ ਦਾਤਾ ਦਿਲ ਨਤਮਾਏ ਤੇਰੇ ਤੇ ਮੰਗਿਆ ਜੋਤਿ ਕਪਾਰ ਤੇ ਤੇਆਂ ਗਣਤ ਨਹੀਂ ਵਿਚਾਰ ਕਿਤੇ ਖਾਪ ਤੁਪਹਿ ਵਿਕਾਰ ਤੇ ਤੇ ਲੈ ਲੈ ਕਿਰਪਾ ਹੈ ਕਿਤੇ ਮੂਰਖਾਹੀ ਖਾਹਿ ਕਿਤੇ ਤੇ ਦੁਖ ਭੁਖ ਸਦ ਮਾਰੋ ਇਹ ਬਹ ਦਾਤਾ ਤੇ ਰਿਦਾਕਾਰ ਬੰਦ ਫਲਾਸੀ ਪਾਣੇ ਹੋਏ ਹੋ ਰਾਗਾਂ ਸੱਤੈ ਕੋਏ ਜੇ ਕੋ ਖਾਏ ਤੇ ਆਖਣ ਪਾਏ ਉਹ ਜਾਣੇ ਜੇ ਤੀਆਂ ਮਹ ਖਾਏ ਆਪੇ ਜਾਣੇ ਆਪੇ ਦੇ ਅੱਖ ਸੇਵ ਕੀਤੇ ਜਿਸ ਨੂੰ ਬਖਸੈ ਸਤਿ ਸਾਲਾ ਨਾਨਕ ਸਾਧਿਆ ਹੀ ਸਾਧਿਆ ਮੁੱਲ ਗੁਣ ਮੁੱਲ ਵਪਾਰੋ ਮੁੱਲ ਵਪਾਰੀਏ ਢੰਡਾਰ ਆਵਹਿ ਮੁੱਲਾ ਜਾਏ ਮੁੱਲ ਭਾਏ ਮੁੱਲਾ ਸਮਾਹੇ ਮੁੱਲ ਧਰਮ ਮੁੱਲ ਦੀ ਬਾਣ ਅਮਲੋ ਤਾਲ ਅਮਲ ਪ੍ਰਵਾਨ ਅਮਲ ਬਖੇਸ ਅਮਲ ਨਿਸ਼ਾਨ ਅਮਲ ਕਰਮ ਅਮਲ ਫਰਮਾਨ ਅਮਲੋ ਅਮਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖੇ ਵੇਦ ਪਾਠ ਪੁਰਾਨ ਆਖੇ ਪੜੇ ਤਰੇ ਵਿਖਿਆਣ ਆਖੇ ਵਰਨੇ ਆਖੇ ਇੰਦ ਆਖੇ ਗੋਪੀ ਤਾ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਗਿਤੇ ਕਿਤੇ ਬਦ ਆਖੇ ਦਾਨ ਆਖੇ ਦੇਵ ਆਕਾਸ਼ੁਰ ਨਰਮਨ ਜਨ ਸੇਵੋ ਕਹਿਤ ਆਖ ਅੱਖਣ ਪਾਰਿ ਤੇ ਤੇ ਕਹਿ ਉਠ ਉਠ ਜਾਹਿ ਤੇ ਕੀਤੇ ਹੋਰ ਕਰੈ ਤਾਂ ਆਤਮ ਸਤੇ ਕੀ ਕੇ ਜਿਵੜ ਪਾਵੈ ਤੇੜ ਹੋਇ ਨਾਨਕ ਜਾਣੈ ਸਾਚਾ ਸੋਇ ਜੇ ਕੋ ਆਖੇ ਬੋਲ ਵਿਗਾੜ ਤਲ ਖੇਤ ਗੰਵ ਰਗਵਾਰ ਸੋ ਦਰ ਤੇ ਹਾਸੋ ਭਰ ਤੇ ਹਾਜਤ ਬਹਿ ਸਰਬ ਸਮਾਲੇ ਬਾਜੇ ਨਾਦ ਅਨੇਕ ਅਸੰਤ ਦੇਤੇ ਭਾਵਨ ਹਾਰੇ ਤੇ ਤੇਰਾ ਪ੍ਰੀ ਸੁ ਕਨੀਆ ਨਾ ਕਿਤੇ ਗਮਨ ਹਾਰੇ ਗਾਵੇ ਤੁਹਾਨੂੰ ਪਉਣ ਪਾਣੀ ਰਤਨ ਤੁਰ ਗਾਵੇ ਰਾਜ ਪ੍ਰਮ ਦਵਾਰੇ ਗਾਵੇ ਚਿਤ ਗੁਪ ਲਿਖ ਜਾਣ ਹ ਲਿਖ ਲਿਖ ਧਰਮ ਵਿਚਾਰ ਗਾਵੇ ਈਸ਼ਰ ਵਰਮਾ ਦੇਵੀ ਸੋ ਹੰਸ ਦਸਵਾਰੇ ਜਾਵੇ ਇੰਦਰੀ ਦਸਮ ਵਿੱਚ ਦੇਵਤੇ ਆਤਰ ਨਾਲੇ ਜਾਵੇ ਸੁਜ ਸਮਾਤੀ ਅੰਦਰ ਗੰਗ ਸਤ ਵਿਚਾਰ ਗਾਵੈ ਤਿਸ ਤੀ ਸੰਤੋਖੀ ਗਾਵੈ ਗੀਤrar ਗਾਵੈ ਪੰਡਿਤ ਪੜਨ ਰੱਖੇ ਸਰ ਜੁਗ ਜੁਗ ਵਿਦਿਆ ਨਾਲੇ ਗਾਵੈ ਹੁਣੀ ਆਮ ਮੋਹਨ ਸੁਰਗਾਂ ਮਾਸ਼ ਪਿਆਲੇ ਗਾਵੈ ਨਰਤਨ ਉਪਾਏ ਤੇਰੇ ਅਸ਼ਟ ਤੀਰਤ ਨਾਲੇ ਗਾਵੈ ਦੋਦ ਮਹਾ ਬਲ ਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਭਰਦਾ ਕਰ ਕਰ ਰੱਖੇ ਧਾਰੇ ਸੇ ਸਤਨੰਦ ਗਾਵੈ ਜੁਗ ਭਾਵਨ ਰਤੇ ਤੇਰੇ ਅਤਰ ਸਾਲੇ ਹੋਰ ਕਿਤੇ ਕੰਨ ਤੇ ਨਾ ਚਿਤਨਾ ਆਵਨ ਨਾਨਕ ਕੀ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸੱਚੀ ਨਹੀਂ ਹੈ ਭੀ ਹੁਸੀ ਜਾਇ ਨਾ ਜਾਸੀ ਰਚਨਾ ਜਿਨਰ ਚਾਈ ਰੰਗੇ ਰੰਗੇ ਭਾਤੀ ਕਰ ਕਰ ਜਤੀ ਮਾਇਆ ਜਨ ਕੋ ਪਾਏ ਕਰ ਕਰ ਵਿਥਾ ਕੀ ਤਿਆ ਆਪਣਾ ਜਿਵ ਤਿਸ ਦੀ ਵਟਿਆਈ ਜੋ ਤੇ ਸੁਭਾਵੈ ਸੋਏ ਤਰਸੀ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹ ਸਹਾ ਪਾਤ ਸਾਹਿਬ ਨਾਨਕ ਰਹਿਣ ਕਰ ਜਾਏ ਦਸਨ ਸੁਖ ਸ਼ਰਮ ਪਤ ਝੋਲੀ ਇਹਾਨ ਕੀ ਕਰੇ ਦੇ ਭੂਤ ਕੰਠਾ ਕਾਲ ਕਮਾਰੇ ਕਾਇਆ ਜੁਤਨ ਦਾ ਪ੍ਰਤੀ ਆਈਂ ਸੰਥੇ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਸਿਆਦੇਸ ਹਾਥ ਨੀਲ ਅਨਤ ਨਾਹਤ ਜੁਗ ਜੁਗ ਇਕ ਵੇਸ ਤਬ ਤਬ ਜਾਂਦਾ ਆ ਘੰਟਾਰਣ ਘਟ ਘਟ ਵਾਜੇ ਨਾਦ ਆਪਨਾਥ ਨਾਥੀ ਸਭ ਜਾ ਕੀ ਰਿਦਿ ਸੁਦੇ ਅਵਰਾ ਸਾਧ ਸੰਯੋਗ ਜੋਗ ਕਾਰ ਚਲਾਲ ਲਿਖੇ ਆਵੇ ਪਹਾਉ ਆਦੇਸ਼ ਤੇ ਆਦੇਸ ਆਤਮੇ ਅਨਾਰਥਨਾਹਤ ਜੋਗ ਜੋਗ ਇੱਕ ਵੇਸ ਇਕ ਮਾਇ ਰੁਤ ਵਿਆਇ ਤਿ ਚੱਲੇ ਪ੍ਰਵਾਨਾ ਪ੍ਰਸੰਸਾਰੀ ਇਕ ਭੰਡਾਰੀ ਇਕ ਲਾਏ ਦੀ ਬਾਣ ਜੀਵਤ ਸੁਖ ਹਵਤ ਵੇ ਚਲਾਵੈ ਜਿਉ ਹੋਵੈ ਬ੍ਰਹਮਾਨ ਗੋਵਿਕਾ ਨਾਨਦ ਨਯਾਵੇ ਬਖਤਾ ਹੋਵੇ ਧਾਨ ਆਦੇਸ ਸੇ ਆਦੇਸ ਆਤਮਨੀ ਲਖਨਾਥ ਨਾਹਤ ਜਗ ਜਗਤੋ ਇਕ ਵੇਸ ਆਸਣ ਲੋਏ ਲੋਏ ਢੰਡਾਰ ਜੋ ਕਿਛ ਪਾਇਆ ਜੋ ਇਕ ਵਾਰ ਕਰ ਕਰ ਵੇਖੈ ਸਰਜਣਹਾਰ ਨਾਨਕ ਅੱਗੇ ਕੀ ਸਾਚੀ ਕਾਰ ਆਦੇਸ ਸੇ ਆਦੇਸ ਆਤਮਨੀ ਲਖਨਾਥ ਜੋ ਜੋ ਇੱਕ ਕਰੇ ਸੋ ਇੱਕ ਤੁਝ ਬਲਖ ਦੋ ਹੈ ਲਖ ਵਹਿ ਲਖ ਵੀਸ ਲਖ ਲਖ ਗੇੜਾ ਆਕੀ ਹੈ ਇੱਕ ਨਾਮ ਜਗਦੀਸ ਇਸ ਤਰਾਹੇ ਪਤ ਪਗੜੀਆਂ ਚੜੀਏ ਹੋਏ ਕੀਸ ਸੁਣ ਗਲਨਾ ਆਕਾਸ ਤੇ ਕੀਟਾ ਆਈ ਰੀ ਸੋ ਨਾਨਕਾ ਤਰੀ ਪਾਈਏ ਊੜੀ ਊੜਾ ਠੀਸ ਆਖਣ ਜੋਰ ਤੇ ਪ੍ਰਣ ਹਜੂਰ ਜੋਰ ਨਾ ਮੰਗਣ ਦੇਣ ਨਾ ਜੋਰ ਜੋ ਨ ਜੀਵਨ ਮਰਨ ਦਾ ਜੋਰ ਜੋ ਨ ਰਾਜ ਮਾਲ ਮਨਸੂਰ ਜੋਰ ਨ ਸੁੱਚੀ ਗਿਆਨ ਵਿਚਾਰ ਜੋਰ ਨ ਜੁਕਤੀ ਛੁੱਟਾ ਸੰਸਾਰ ਜਿਸ ਹੱਥ ਜੋਰ ਕਰ ਵਖੈ ਸੋਏ ਨਾਨਕ ਤੁਮ ਨੀਤ ਨਤ ਹੋਏ ਰਾਤੇ ਰੁਤੇ ਚਿਤਿਵਾਰ ਤਮਨ ਪਾਣੀ ਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਜੁਗ ਦੇ ਰੰਗ ਤਿਸ ਦੇ ਨਾਮ ਅਨੇਕ ਅਨੰਤ ਗਰਮੇ ਗਰਮੇ ਹੋਏ ਵਿਚਾਰ ਸੱਚਾ ਆਪ ਚਾ ਦਰਬਾਰ ਤਿੱਥਾ ਸੋਹ ਸੰਚ ਪ੍ਰਵਾਨ ਅਦਰੇ ਤ੍ਰੰਤ ਵੈ ਨਿਸ਼ਾਨ ਕਚ ਪਕਾਈ ਉਥੈ ਪਾਏ ਨਾਨਕ ਗਿਆ ਜਾਪੇ ਜਾਏ ਧਰਮਖੰਡ ਕਾ ਇਹ ਧਰਮ ਗਿਆਰ ਖੰਡ ਕਾ ਤੁ ਕਰਮ ਕੇਤੇ ਪੰਗ ਪਾਣੀ ਵੈਸੰਤਰ ਕੇਤੇ ਕਾਨ ਮਹੇਸ ਕੇਤੇ ਬ੍ਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ ਕੇਤਿਆਂ ਕਰਨੁ ਕਹੁ ਨੀ ਮੇਰ ਕਤੇ ਤਿ ਤੂਕ ਉਪਦੇਸ ਕਤੇ ਕਿੰਦ ਚੰਦ ਸੂਰ ਕਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁੱਧ ਨਾਥ ਕਤੇ ਕਿਤੇ ਦੇਵੀ ਵੇਸ ਕਤੇ ਦੇਵਦਾਨਨ ਕਤੇ ਕਿਤੇ ਰਤਨ ਸਮੰਧ ਕੇਤਿਆਂ ਖਾਣੀ ਕੇਤਿਆਂ ਬਾਣੀ ਕਿਤੇ ਪਤ ਨਰਿੰਦ ਕੇਤਿਆਂ ਸੁਰਤੀ ਸੇਵਕ ਕੀਤੇ ਨਾਨਕ ਅੰਤਨ ਅੰਤ ਗਿਆਨ ਕੰਡ ਮਹ ਗਿਆਨ ਪਚੰਡ ਸਿੱਧਾ ਨਾ ਵਿਨੋਦ ਕੋਡ ਅਨੰਦ ਸ਼ਰਮਖੰਡ ਕੀ ਬਾਣੀ ਰੂਪ ਸਿੱਧਾ ਘੜੀਏ ਬਖਨੂ ਤਾਕਿਆ ਲਾਤਿਆ ਨਾ ਜਾਹ ਜੇ ਕੋ ਕਹੇ ਪਿੱਛਾ ਪਛਤਾਏ ਸਿੱਧਾ ਘੜੀਏ ਸੂਰਤ ਮਤ ਮੰਨ ਬੁੱਧ ਸਿੱਧਾ ਘੜੀਏ ਸੁਰਾਸਿ ਰਾਮਚੇਤ ਕਰਮਖੰਡ ਕੀ ਬਾਣੀ ਜੋਰ ਤਿਛਾ ਹੋ ਨ ਕੋਈ ਹੋਰ ਸਿੱਧਾ ਜੋਤ ਮਹਾਬਲ ਸੂਰ ਤਨ ਮਹਾਰਾਮ ਰਹਿਆ ਹਰਪੂਰ ਸਤਿ ਸਿ ਤੋ ਸਿ ਤਮਨ ਮਮਾਹ ਤਾਗੈ ਰੋਤ ਨ ਕਥਨੇ ਜਾਹੇ ਨਾ ਹਮਰੇ ਨਾ ਠੱਗ ਜਾਹੇ ਜਿੰਦੇ ਰਾਮੁ ਕੋ ਸੈ ਮਨ ਮਾਸਤਿ ਤਿਥੈ ਭਗਤ ਵਸੈ ਕੇ ਲੋ ਕਰਹੈ ਅਨੰਦ ਸੱਚਾ ਮਨ ਸੋਏ ਸਤਿ ਖੰਡ ਵਸੈ ਅਨੰਤ ਰੰਕਾਰ ਕਰ ਕਰ ਵੇਖੈ ਨਦਰਿ ਹਾਲ ਤਿਥੈ ਖੰਡ ਮੰਡਲ ਵਰ ਖੰਡ ਜੇ ਕੋ ਕਥ ਤਾ ਅੰਤਨ ਅੰਤ ਤਿਥੈ ਲੋ ਲੋ ਆਕਾਰ ਜਿਵ ਜੋ ਹੁਕਮਤ ਵਤਵਕਾਰ ਵਿਖੈ ਵਿਚਾਰ ਕਰ ਵਿਚਾਰ ਨਾਨਕ ਕਤਨਾ ਕਰੜਾ ਸਾਰ ਜਿਤ ਪਹਾਰਾ ਧੀਰਜ ਸੁਣਿਆਰ ਹਰਿ ਮਤਿ ਵੇਦ ਅਥਿਆਰ ਭਾਉ ਕਲਾ ਅਗਨ ਦਪਤਾਵ ਭਾਂਡਾ ਭਾਉ ਅਮਰਤੋ ਦਿੱ ਢਾਲ ਘੜੀਏ ਸ਼ਬਦ ਸਚੀਤਿ ਕਸਾਲ ਜਿਨ ਕਉ ਨਦਰ ਕਰੰਤਨ ਕਾ ਨਾਨਕ ਨਦਰਿ ਨਦਰਣੇ ਹਾਲੋ ਸਲੋਕ ਕਮਣੋ ਗੁਰੂ ਪਾਣ ਪਿਤਾ ਮਾਤਾ ਅਰਤ ਮਹਤ ਦਿਵਸ ਰਾਤ ਦੁਇ ਜਾਈ ਦਾਇਆ ਥੇਲਾ ਸਦਲ ਜਗਤ ਚੰਗਿਆਆਂ ਦਰਿਆਆਂ ਵਾਚਾ ਤਰਨਹ ਦੂਰ ਕਰਮੇ ਆਪੋ ਆਪਣੇ ਕੇਣੜੇ ਕੇ ਦੂਰ ਜਿਨੇ ਨਾਮ ਧਿਆਇਆ ਗਏ ਮਸਤ ਕਤਾਲ ਨਾਨਕ ਤੇ ਮੁਖ ਉਜਲੇ ਕੇਤੀ ਸੁਖੀ ਨਾਲੇ ਜਿਨੇ ਨਾਮ ਧਿਆਇਆ ਗਏ ਮਸਤ ਕਤਾਲ ਨਾਨਕ ਤੇ ਮੁਖ ਉਜਲੇ ਕੇਤੀ ਸੁਖੀ ਨਾਲੇ ਲਾਹੇ ਗੁਰੂ ਜੀ ਦਾ ਤਲਸਾ ਲਾਹੇ ਗੁਰੂ ਜੀ ਦੀ ਫਤਿਹ